ਅਸੀਂ ਸਟ੍ਰੈਸ,
ਮੈਂ ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਨੀਂਦ ਦੀ।
ਹਾਂ, ਨੀਂਦ, ਹਾਂ,
ਨੀਂਦ ਨਹੀਂ ਆਉਂਦੀ ਲਾਈਕ।
ਮੈਨੂੰ ਤਾਂ ਬਹੁਤ ਆਉਂਦੀ ਹੈ, ਮੈਂ ਕਹਾਂ ਮੈਨੂੰ ਤਾਂ ਨਾ ਐ ਲਾ ਲਓ ਕਿ ਵੀ ਤਲੇ ਗੋਲੀਆਂ ਚਲਾਈ ਚਲੋ, ਆਪਾਂ ਨੂੰ ਨਹੀਂ ਆਉਂਦੀ।
ਫਿਰ ਤੁਹਾਡੀ ਨੀਂਦ ਤਾਂ ਹੁੰਦੀ ਹੈ ਨਾ, ਤੁਸੀਂ ਸਰੀਰ ਤੋਂ ਕੰਮ ਲੈਂਦੇ ਹੋ। ਸਾਡੇ ਨਾ ਵੱਡੇ ਵੈਦ ਜੀ ਆ, ਉਹਨਾਂ ਨੂੰ ਮੈਂ ਪੁੱਛਿਆ ਇੱਕ ਵਾਰੀ, ਮੈਂ ਕਿਹਾ ਸਰ ਪਰਿਭਾਸ਼ਾ ਅਮੀਰ ਆਦਮੀ ਦੀ ਕੀ ਆ ਤੁਹਾਡੀ ਨਜ਼ਰ 'ਚ? ਕਿਉਂਕਿ ਉਹ ਬਹੁਤ ਦਿੱਗਜ ਵੈਦ ਹੈ ਜੀ, ਮਤਲਬ ਉਹਨਾਂ ਨੇ ਅੱਜ ਤੱਕ ਆਪਣੀ ਸ਼ਰਟ ਪੈਂਟ ਨੂੰ ਪ੍ਰੈਸ ਨਹੀਂ ਕੀਤੀ, ਉਹ ਇਸ ਤਰ੍ਹਾਂ ਦਾ ਵੈਦ ਆ। ਤੇ ਮੈਂ ਕਿਹਾ ਜੀ ਤੁਹਾਡੀ ਪਰਿਭਾਸ਼ਾ ਕੀ ਹੈ ਕਿ ਅਮੀਰ ਆਦਮੀ ਕੌਣ ਆ ਦੁਨੀਆ 'ਚ ਸਭ ਤੋਂ? ਕਹਿੰਦਾ ਜਿਹਨੂੰ ਨੀਂਦ ਆ ਜਾਵੇ ਬਿਨਾਂ ਦਵਾਈ ਤੋਂ, ਔਰ ਉਹਨਾਂ ਨੂੰ ਕਹਿੰਦਾ ਭੁੱਖ ਲੱਗ ਜੇ ਰੋਟੀ ਖਾਣ ਦੀ,
ਹੂੰ ਹੂੰ
ਤੇ ਢਿੱਡ ਸਾਫ਼ ਹੋ ਜਾਵੇ ਐਂ ਕਰਕੇ।
ਬਾਕੀ ਕਹਿੰਦਾ ਸਵੇਰੇ, ਕਹਿੰਦਾ ਹਾਂ, ਕਹਿੰਦਾ ਸਵੇਰੇ ਜਦੋਂ ਟਾਇਲਟ ਜਾਵੇ ਉਹ ਸਾਫ਼ ਹੋ ਜੇ ਬਸ, ਕਹਿੰਦਾ ਉਹ ਤੋਂ ਵੱਡਾ ਅਮੀਰ ਕੋਈ ਨਹੀਂ ਹੈਗਾ। ਹੁਣ ਦੇਖੋ ਡਿਪਰੈਸ਼ਨ ਹੈ, ਇਹਦਾ ਇਲਾਜ ਮੈਂ ਤੁਹਾਨੂੰ ਦੱਸਦਾ, ਮੈਂ ਖੁਦ ਵੀ ਬਹੁਤ ਵਾਰੀ ਦੇਖਿਆ, ਇਹਨੂੰ ਅਜਮਾ ਕੇ ਦੇਖਿਆ।
ਹੂੰ
ਆਪਣੇ ਬਾਈ ਜੀ ਆ, ਪੰਜਾਬ ਦੇ ਵਿੱਚ ਬੜਾ ਮਸ਼ਹੂਰ ਹੈ ਮੁੰਡਾ ਆਪਣਾ ਸੁਖਦੀਪ ਦੁੱਸਰ, ਯੋਗਾ ਕਰਾਉਂਦਾ, ਉਹ ਸੈਲੀਬ੍ਰਿਟੀ ਪੰਜਾਬ ਨੂੰ ਸਾਰਿਆਂ ਨੂੰ ਕਰਾਉਂਦਾ।
ਹੂੰ ਅੱਛਾ।
ਤੇ ਉਹ ਮੈਨੂੰ ਕਰਾਉਂਦਾ ਸੀ ਇੱਕ ਦਿਨ ਯੋਗਾ, ਮੈਨੂੰ ਕਹਿੰਦਾ ਜੀ ਸਤਾਈ ਤੋਂ ਇੱਕ ਤੱਕ ਉਲਟੀ ਗਿਣਤੀ ਗਿਣੋ।
ਹੂੰ ਹੂੰ
ਉਹਨੇ ਮੈਨੂੰ ਪੂਰਾ ਯੋਗਾ ਕਰਾਉਣ ਤੋਂ ਬਾਅਦ ਲਟਾਤਾ, ਕਹਿੰਦਾ ਸਤਾਈ ਤੋਂ ਨੀਚੇ ਤੱਕ ਇੱਕ ਤੱਕ ਗਿਣਤੀ ਗਿਣੋ।
ਹੂੰ
ਉਹ ਜਦੋਂ ਮੈਂ ਗਿਣੀ ਗਿਣਤੀ, ਪਹਿਲੇ ਦਿਨ ਮੈਨੂੰ ਨਹੀਂ ਪੂਰੀ ਹੋਈ, ਦੂਜੇ ਦਿਨ ਵੀ ਨਹੀਂ ਪੂਰੀ ਹੋਈ, ਤੀਜੇ ਚੌਥੇ ਦਿਨ ਉਹ ਪੂਰੀ ਹੋਣ ਲੱਗ ਗਈ।
ਹੂੰ
ਸਤਾਈ, ਛੱਬੀ, ਪੱਚੀ, ਚੌਵੀ, ਤੇਈ, ਬਾਈ, ਇੱਕੀ ਪੂਰੀ ਹੋਣ, ਸਪੀਡ ਨਾਲ ਹੋਣ ਲੱਗ ਗਈ।
ਹੂੰ
ਉਹ ਜਦੋਂ ਜਿੰਨੀ ਸਪੀਡ ਨਾਲ ਹੋਈ, ਮੈਂ ਇਹ ਗੱਲ ਦਾ ਪ੍ਰਭਾਵਿਤ ਹੋਇਆ ਕਿ ਇੰਨੀ ਜਲਦੀ ਸਟ੍ਰੈਸ ਨੂੰ ਲੋ ਕਰਦਾ ਉਹ।
ਹੂੰ
ਮਤਲਬ ਹੁਣ ਮੇਰੇ, ਹਾਂ, ਦੋ ਸੌ ਢਾਈ ਸੌ ਬੰਦਾ ਮੇਰੇ ਨਾਲ ਦਿਨ 'ਚ ਗੱਲ ਕਰਨੀ ਹੈ, ਕਿਸੇ ਦਾ ਬੱਚਾ ਨਸ਼ਾ ਕਰਦਾ, ਕਿਸੇ ਦੇ ਮਾਈਗ੍ਰੇਨ ਹੋਇਆ ਪਿਆ, ਕਿਸੇ ਦੀ ਬੇਬੇ ਦੇ ਗੋਡੇ ਦੁਖੀ ਜਾਂਦੇ ਨੇ, ਕਿਸੇ ਨੂੰ ਸ਼ੂਗਰ ਹੋਈ ਪਈ ਹੈ, ਹਰ ਤਰ੍ਹਾਂ ਦੇ ਲੋਕਾਂ ਦੀ ਇੱਕ ਮਿੰਟ ਤੋਂ ਬਾਅਦ ਮੇਰਾ ਨਵਾਂ ਪੇਪਰ ਸ਼ੁਰੂ ਹੋ ਜਾਂਦਾ।
ਧਿਆਨ ਡਾਈਵਰਟ ਹੋ ਗਿਆ ਨਾ।
ਤੁਸੀਂ ਸਮਝੋ ਮੈਂ ਚੌਵੀ ਘੰਟੇ ਕਲੀਨਿਕ 'ਤੇ ਅਗਰ ਬੈਠਦਾ ਤਾਂ ਮੈਂ ਬਾਈ ਚ ਬੈਠਾ, ਇੱਕ ਪੇਸ਼ੈਂਟ ਅੰਦਰ ਆਉਂਦਾ ਮੇਰੀ ਇੰਟਰਵਿਊ ਸ਼ੁਰੂ ਕਰ ਦਿੰਦਾ।
ਹੂੰ
ਤੇ ਅਸੀਂ ਸਟ੍ਰੈਸ,
ਤੇ ਅੱਜ ਦਾ ਮੈਂ ਬਹੁਤ ਜ਼ਿਆਦਾ, ਸਭ ਤੋਂ ਜ਼ਿਆਦਾ ਪ੍ਰੋਬਲਮ ਆਉਂਦੀ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਨੀਂਦ ਦੀ।
ਹਾਂ, ਨੀਂਦ, ਹਾਂ,
ਨੀਂਦ ਨਹੀਂ ਆਉਂਦੀ ਲਾਈਕ।
ਮੈਨੂੰ ਤਾਂ ਬਹੁਤ ਆਉਂਦੀ ਹੈ, ਮੈਂ ਕਹਾਂ ਮੈਨੂੰ ਤਾਂ ਨਾ ਐ ਲਾ ਲਓ ਕਿ ਵੀ ਤਲੇ ਗੋਲੀਆਂ ਚਲਾਈ ਚਲੋ, ਆਪਾਂ ਨੂੰ ਨਹੀਂ ਆਉਂਦੀ।
ਫਿਰ ਤੁਹਾਡੀ ਨੀਂਦ ਤਾਂ ਹੁੰਦੀ ਹੈ ਨਾ, ਤੁਸੀਂ ਸਰੀਰ ਤੋਂ ਕੰਮ ਲੈਂਦੇ ਹੋ। ਸਾਡੇ ਨਾ ਵੱਡੇ ਵੈਦ ਜੀ ਆ, ਉਹਨਾਂ ਨੂੰ ਮੈਂ ਪੁੱਛਿਆ ਇੱਕ ਵਾਰੀ, ਮੈਂ ਕਿਹਾ ਸਰ ਪਰਿਭਾਸ਼ਾ ਅਮੀਰ ਆਦਮੀ ਦੀ ਕੀ ਆ ਤੁਹਾਡੀ ਨਜ਼ਰ 'ਚ? ਕਿਉਂਕਿ ਉਹ ਬਹੁਤ ਦਿੱਗਜ ਵੈਦ ਹੈ ਜੀ, ਮਤਲਬ ਉਹਨਾਂ ਨੇ ਅੱਜ ਤੱਕ ਆਪਣੀ ਸ਼ਰਟ ਪੈਂਟ ਨੂੰ ਪ੍ਰੈਸ ਨਹੀਂ ਕੀਤੀ, ਉਹ ਇਸ ਤਰ੍ਹਾਂ ਦਾ ਵੈਦ ਆ। ਤੇ ਮੈਂ ਕਿਹਾ ਜੀ ਤੁਹਾਡੀ ਪਰਿਭਾਸ਼ਾ ਕੀ ਹੈ ਕਿ ਅਮੀਰ ਆਦਮੀ ਕੌਣ ਆ ਦੁਨੀਆ 'ਚ ਸਭ ਤੋਂ? ਕਹਿੰਦਾ ਜਿਹਨੂੰ ਨੀਂਦ ਆ ਜਾਵੇ ਬਿਨਾਂ ਦਵਾਈ ਤੋਂ, ਔਰ ਉਹਨਾਂ ਨੂੰ ਕਹਿੰਦਾ ਭੁੱਖ ਲੱਗ ਜੇ ਰੋਟੀ ਖਾਣ ਦੀ,
ਹੂੰ ਹੂੰ
ਤੇ ਢਿੱਡ ਸਾਫ਼ ਹੋ ਜਾਵੇ ਐਂ ਕਰਕੇ।
ਬਾਕੀ ਕਹਿੰਦਾ ਸਵੇਰੇ, ਕਹਿੰਦਾ ਹਾਂ, ਕਹਿੰਦਾ ਸਵੇਰੇ ਜਦੋਂ ਟਾਇਲਟ ਜਾਵੇ ਉਹ ਸਾਫ਼ ਹੋ ਜੇ ਬਸ, ਕਹਿੰਦਾ ਉਹ ਤੋਂ ਵੱਡਾ ਅਮੀਰ ਕੋਈ ਨਹੀਂ ਹੈਗਾ। ਹੁਣ ਦੇਖੋ ਡਿਪਰੈਸ਼ਨ ਹੈ, ਇਹਦਾ ਇਲਾਜ ਮੈਂ ਤੁਹਾਨੂੰ ਦੱਸਦਾ, ਮੈਂ ਖੁਦ ਵੀ ਬਹੁਤ ਵਾਰੀ ਦੇਖਿਆ, ਇਹਨੂੰ ਅਜਮਾ ਕੇ ਦੇਖਿਆ।
ਹੂੰ
ਆਪਣੇ ਬਾਈ ਜੀ ਆ, ਪੰਜਾਬ ਦੇ ਵਿੱਚ ਬੜਾ ਮਸ਼ਹੂਰ ਹੈ ਮੁੰਡਾ ਆਪਣਾ ਸੁਖਦੀਪ ਦੁੱਸਰ, ਯੋਗਾ ਕਰਾਉਂਦਾ, ਉਹ ਸੈਲੀਬ੍ਰਿਟੀ ਪੰਜਾਬ ਨੂੰ ਸਾਰਿਆਂ ਨੂੰ ਕਰਾਉਂਦਾ।
ਹੂੰ ਅੱਛਾ।
ਤੇ ਉਹ ਮੈਨੂੰ ਕਰਾਉਂਦਾ ਸੀ ਇੱਕ ਦਿਨ ਯੋਗਾ, ਮੈਨੂੰ ਕਹਿੰਦਾ ਜੀ ਸਤਾਈ ਤੋਂ ਇੱਕ ਤੱਕ ਉਲਟੀ ਗਿਣਤੀ ਗਿਣੋ।
ਹੂੰ ਹੂੰ
ਉਹਨੇ ਮੈਨੂੰ ਪੂਰਾ ਯੋਗਾ ਕਰਾਉਣ ਤੋਂ ਬਾਅਦ ਲਟਾਤਾ, ਕਹਿੰਦਾ ਸਤਾਈ ਤੋਂ ਨੀਚੇ ਤੱਕ ਇੱਕ ਤੱਕ ਗਿਣਤੀ ਗਿਣੋ।
ਹੂੰ
ਉਹ ਜਦੋਂ ਮੈਂ ਗਿਣੀ ਗਿਣਤੀ, ਪਹਿਲੇ ਦਿਨ ਮੈਨੂੰ ਨਹੀਂ ਪੂਰੀ ਹੋਈ, ਦੂਜੇ ਦਿਨ ਵੀ ਨਹੀਂ ਪੂਰੀ ਹੋਈ, ਤੀਜੇ ਚੌਥੇ ਦਿਨ ਉਹ ਪੂਰੀ ਹੋਣ ਲੱਗ ਗਈ।
ਹੂੰ
ਸਤਾਈ, ਛੱਬੀ, ਪੱਚੀ, ਚੌਵੀ, ਤੇਈ, ਬਾਈ, ਇੱਕੀ ਪੂਰੀ ਹੋਣ, ਸਪੀਡ ਨਾਲ ਹੋਣ ਲੱਗ ਗਈ। ਉਹ ਜਦੋਂ ਜਿੰਨੀ ਸਪੀਡ ਨਾਲ ਹੋਈ, ਮੈਂ ਇਹ ਗੱਲ ਦਾ ਪ੍ਰਭਾਵਿਤ ਹੋਇਆ ਕਿ ਇੰਨੀ ਜਲਦੀ ਸਟ੍ਰੈਸ ਨੂੰ ਲੋ ਕਰਦਾ ਉਹ।
ਹੂੰ
ਮਤਲਬ ਹੁਣ ਮੇਰੇ ਹਾਂ ਦੋ ਸੌ ਢਾਈ ਸੌ ਬੰਦਾ ਮੇਰੇ ਨਾਲ ਦਿਨ 'ਚ ਗੱਲ ਕਰਨੀ ਹੈ, ਕਿਸੇ ਦਾ ਬੱਚਾ ਨਸ਼ਾ ਕਰਦਾ, ਕਿਸੇ ਦੇ ਮਾਈਗ੍ਰੇਨ ਹੋਇਆ ਪਿਆ, ਕਿਸੇ ਦੀ ਬੇਬੇ ਦੇ ਗੋਡੇ ਦੁਖੀ ਜਾਂਦੇ ਨੇ, ਕਿਸੇ ਨੂੰ ਸ਼ੂਗਰ ਹੋਈ ਪਈ ਹੈ, ਹਰ ਤਰ੍ਹਾਂ ਦੇ ਲੋਕਾਂ ਦੀ।
ਧਿਆਨ ਡਾਈਵਰਟ ਹੋ ਗਿਆ ਨਾ।
ਇੱਕ ਮਿੰਟ ਤੋਂ ਬਾਅਦ ਮੇਰਾ ਨਵਾਂ ਪੇਪਰ ਸ਼ੁਰੂ ਹੋ ਜਾਂਦਾ। ਤੁਸੀਂ ਸਮਝੋ ਮੈਂ ਚੌਵੀ ਘੰਟੇ ਕਲੀਨਿਕ ਤੇ ਅਗਰ ਬੈਠਦਾ ਤਾਂ ਮੈਂ ਬਾਈ ਚ ਬੈਠਾ, ਇੱਕ ਪੇਸ਼ੈਂਟ ਅੰਦਰ ਆਉਂਦਾ, ਮੇਰੀ ਇੰਟਰਵਿਊ ਸ਼ੁਰੂ ਕਰ ਦਿੰਦਾ।
ਹੂੰ ਹੂੰ।
ਤੇ।
ਤੇ ਅੱਜ।